ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਏ ਹਾਂ ਆਪਾਂ ਪਾਕਿਸਤਾਨ ਦੇ ਬਾਰਡਰ ਤੇ, ਇੱਥੇ ਫਾਜ਼ਿਲਕੇ ਬੰਗਲੇ ਕੋਲੇ। ਇਹ ਪਿੰਡ ਆ ਹੀਰਾਂ ਵਾਲੀ ਤੇ ਖੂਹੀ ਖੇੜਾ ਦੇ ਵਿਚਾਲੇ ਜੇ ਪਿੰਡ ਪੈਂਦਾ ਇਹ। ਇੱਥੇ ਸਾਹੀਵਾਲ ਗਾਈਆਂ ਦੇ ਬੱਗ ਨੇਗੇ ਤੇ 100 ਗਾਈ ਤਾਂ ਇਹ ਹੈ, ਉਹ ਪਿੱਛੇ ਤੱਕ ਆਉਂਦੀ ਆ, ਦਿਖਾ ਦਿਆਂ ਜ਼ੂਮ ਕਰਕੇ। ਤੇ ਇਹ ਤੇ ਕੁਛ ਇਹ ਖੂਹੀ ਖੇੜਾ ਪਿੰਡ ਆ ਗਿਆ ਸਾਹਮਣੇ, ਕਿਹੜਾ ਦਿਖਦਾ ਹੈ। ਤੇ ਕੁਛ ਆਹ ਖੜੀਆਂ ਗਾਈਆਂ, 100 ਦੇ ਲਗਭਗ ਗਾਈ ਇਹ ਹੈ। ਆਹ ਦਿਖਾ ਦਿਆਂ ਸਮਾਰ ਕੇ, ਇਹ ਸਾਰੀਆਂ ਸਾਹੀਵਾਲ ਗਾਈਆਂ ਨੇਗੀਆਂ। ਤੇ ਕੁਛ ਇਹ ਬਾਈ ਇਧਰੋਂ ਚਾਰ ਕੇ ਲਿਆਏ ਨੇ, ਇਧਰੋਂ ਪਰਾਂ ਤੋਂ ਗੇੜਾ ਦਵਾ ਲਿਆਏ। ਇਹਨਾਂ ਨੂੰ ਪੁੱਛਦੇ ਆ। ਆ ਦੇਖੋ, ਆਹੀ ਪਾਣੀ ਪੀ ਜਾਂਦੀਆਂ ਨੇ ਇਹ, ਕਿਵੇਂ ਆਪਣੇ ਪਹਿਲਾਂ ਵੀ ਮਾਲ ਚਾਰਦੇ ਹੁੰਦੇ, ਇਸੇ ਹਿਸਾਬ ਨਾਲ ਦਿਖਾ ਦਿਆਂ। ਬਸ ਆਈਂ ਇਹ ਪਾਣੀ ਪੂਣੀ ਪੀ ਲੈਂਦੀਆਂ ਤੇ ਆਈਂ ਇਹਨਾਂ ਦਾ ਨੀਰਾ ਚਾਰਾ ਸਾਰੀਆਂ ਦਾ। ਦੇਖੋ, ਇੱਥੇ ਇਹਨਾਂ ਨੇ ਆਹ ਟੋਏ ਜਿਹੇ ਚੋਂ ਪਾਣੀ ਪੀ ਲਿਆ। ਇੱਥੋਂ ਪਾਣੀ ਪੀ ਕੇ ਸਾਰਿਆਂ ਦਾ ਇੱਕੋ ਹੀ ਰੰਗ ਹੈ। ਤੇ ਤੁਹਾਨੂੰ ਦਿਖਾਊਂ ਵੀ ਧੁੰਨਲਾਂ ਕਿੰਨੀਆਂ ਨੇ ਇਹਨਾਂ ਦੀਆਂ, ਧੁੰਨਾਂ ਕਿਹੋ ਜਿਹੀਆਂ ਨੇਗੀਆਂ ਤੇ ਸਾਰੇ ਡਿਟੇਲ। ਉਹ ਉਧਰ ਮਾਲ ਚਾਰਦੇ ਫਿਰਦੇ ਆ ਭਾਈ, ਉਹ ਸਾਹਮਣੇ। ਦੱਸਾਂਗੇ ਇਹਨਾਂ ਦੇ ਵੀ ਕੀ ਗੁਣ ਔਗਣ ਨੇ, ਕਿੰਨਾ ਕਿੰਨਾ ਦੁੱਧ ਹੈ। ਤੇ ਆ ਦੇਖੋ ਕਿਵੇਂ ਆਹ ਗਾਈ ਦੇ ਧੁੰਨ ਦਿਖਾ ਦਈਏ। ਤੇ ਲੇਵੇ ਲੂਵੇ ਤਾਂ ਇਹਨਾਂ ਦੇ ਥੋੜ੍ਹੇ ਨੇ, ਪੁੱਛਦੇ ਆ ਦੁੱਧ ਬਾਰੇ ਜਾਣਾਂਗੇ ਇਹਨਾਂ ਤੋਂ, ਬਾਈਆਂ ਤੋਂ, ਵੀ ਇਹਨਾਂ ਥੱਲੇ ਦੁੱਧ ਕਿੰਨਾ ਕੁ ਹੁੰਦਾ ਹੈ। ਸਾਰੀ ਡਿਟੇਲ ਲੈ ਕੇ ਦੱਸਦਾ ਬਾਈਆਂ ਤੋਂ। ਪੁੱਛਣ ਤੋਂ ਪਤਾ ਲੱਗਿਆ ਵੀ ਇਹ ਗਾਈਆਂ 10 11, 10 11 ਲੀਟਰ ਦੁੱਧ ਦਿੰਦੀਆਂ। ਤੇ ਇਹਨਾਂ ਦੇ ਸਾਰੀਆਂ ਦੇ ਇਹ ਕੰਨ ਕਿਉਂ ਪਾਟੇ ਨੇ ਬਿੱਲੂ ਇਹਨਾਂ ਦੇ?
ਨਿਸ਼ਾਨੀ ਹੈਗੀ।
ਨਿਸ਼ਾਨੀਆਂ ਲਾਈਆਂ। ਇਹ ਪਾੜ ਦੋ ਆਪ। ਇਹ ਆ ਦੇਖ, ਇਹ ਸਾਰੀਆਂ ਦੇ ਡਿਟੇਲ ਸਾਰੀਆਂ ਦਿਖਾ ਦਿਆਂ। ਇਹਨਾਂ ਦੇ ਕੰਨ ਪਾਟੇ ਹੋਏ ਨੇ। ਇਹ ਆ ਦਿਖਾ, ਗਾਈ ਦਾ ਵੀ ਦਿਖਾ ਦਿਆਂ ਕੰਨ ਪਾਟਿਆ। ਇਹਨਾਂ ਦੇ ਸਾਰੀਆਂ ਦੇ ਕੰਨ ਪਾਟੇ ਨੇਗੇ। ਇਹ ਕਿਵੇਂ ਆਹ ਦੇਖ ਵੈੜ, ਇਹਦਾ ਵੀ ਕੰਨ ਪਾਟਿਆ। ਆ ਜਾ ਤੂੰ ਦਿਖਾ ਦੇ ਸਮਾਰ ਕੇ ਉਰੇ ਹੋ ਕੇ। ਇਹਦਾ ਵੀ ਕੰਨ ਪਾਟਿਆ, ਇਹਨਾਂ ਦਾ ਵੀ। ਇਹ ਸਾਰੀਆਂ ਕੁਛ ਨੂੰ ਛੱਡ ਕੇ ਸਾਰੀਆਂ ਦੇ ਕੰਨ ਪਾਟੇ ਹੋਏ ਨੇਗੇ ਬਸ। ਤੇ ਇਹ ਸਾਹੀਵਾਲ ਨਸਲ ਦੀਆਂ ਨੇਗੀਆਂ। ਇਹਨਾਂ 'ਚ ਬੱਚੇ ਕਿਉਂ ਨਹੀਂ ਵੀਰੇ ਓਏ?
ਬੱਚੇ ਘਰੇ ਹੈਗੇ, ਘਰੇ ਬੱਚੇ।
ਬੱਚੇ ਘਰੇ ਨੇ ਤੇ ਛੋਟੇ ਬੱਛਰੂ ਇਹਨਾਂ ਦੇ ਘਰੇ ਹੁੰਦੇ ਨੇ। ਤੇ ਇਹ ਬਸ ਆਈਂ ਤੁਰਦੀਆਂ ਫਿਰਦੀਆਂ। ਇਹਨਾਂ ਦੀ ਖਾਦ ਖੁਰਾਕ ਕੀ ਪਾਉਂਦੇ ਹੋ ਬਿੱਲੂ? ਪਰਾਲੀ। ਪਰਾਲੀ। ਅੱਜ ਕੱਲ੍ਹ ਪਰਾਲੀ ਪਾ ਦਿੰਦੇ ਹੋ 2-3 ਮਹੀਨੇ, ਬਾਅਦ ਦੇ ਵਿੱਚ ਆਈਂ ਚਾਰ ਚੂਰ ਕੇ ਖੇਤਾਂ ਖੂਤਾਂ 'ਚ ਚਰਦੀਆਂ ਫਿਰਦੀਆਂ ਰਹਿੰਦੀਆਂ ਨੇਗੀਆਂ। ਇਹ ਮਾਰਦੀਆਂ ਤਾਂ ਨਹੀਂ ਹੈਗੀਆਂ? ਮਾਰਦੀਆਂ ਨਹੀਂ। ਠੀਕ ਹੈ। ਇਹਦੀ ਬੱਛੀ ਕਿੰਨੇ ਚਿਰ ਦੀ ਸੂ ਪੈਂਦੀ ਹੈ? ਬਸ। ਹਾਂ ਬਿੱਲੂ,
ਦੀ ਆਸ ਹੁੰਦੀ ਹੈਗੀ।
2-2.5 ਸਾਲ ਦੀ,
ਹਾਂ, 2-2.5 ਸਾਲਾਂ ਦੀ ਆਸ ਹੁੰਦੀ ਹੈਗੀ ਤੇ 9 ਮਹੀਨੇ ਗਾਂ ਲੈਂਦੀ ਸੂਣ ਦੀ।
9 ਮਹੀਨੇ ਸੂਣ ਚ ਲੈਂਦੀ ਹੈ, 2-2.5 ਸਾਲਾਂ ਦੀ ਬੱਚੀ ਤੇ ਸੂਣ ਦੇ ਕਾਬਲ ਹੋ ਜਾਂਦੀ ਆ। ਆਹ ਕਿਵੇਂ ਆ ਬੱਚੀਆਂ ਤੇ ਸਾਰੀ ਡਿਟੇਲ ਪੁੱਛਾਂਗੇ। ਬੱਚੀ ਦੇ ਦਿੰਦੇ ਹੋ ਤੁਸੀਂ
ਦੇ ਦੇਣੇ ਆ ਕੋਈ ਲਵੇ ਤਾਂ।
ਜੇ ਕੋਈ ਲੈਵੇ ਤਾਂ? ਤੇ ਕਿਵੇਂ ਹੁਣ ਇੱਧਰ ਝਾਕ ਫੇਰ ਲਾਈ ਜਰਦਾ। ਕਿਵੇਂ ਆਹ ਬੱਚੀ ਫਿਰਦੀ ਆ, ਕਿੰਨੇ ਪੈਸੇ ਦੀ ਆ ਇਹ?
ਇਹਦੇ ਮਾਲਕ ਨਹੀਂ ਹੈਗਾ ਯਾਰ। ਇਹ ਬੱਚੀ ਮਿਲ ਜਾਂਦੀ 15-20 ਹਜ਼ਾਰ ਦੀ।
15-20 ਹਜ਼ਾਰ ਦੀ। ਤੇ ਵੱਡੀਆਂ ਗਾਈਆਂ ਕਿੰਨੇ ਕਿੰਨੇ ਦੀਆਂ ਨੇ?
ਆਪੋ ਦਾ ਰੇਟ ਹੈਗਾ 30,000 ਦੀ, 40,000 ਦੀ।
ਕੋਈ 30,000 ਦੀ, ਕੋਈ 40,000 ਦੀ। ਠੀਕ ਹੈ। ਇਹਨਾਂ ਦਾ ਰੇਟ ਭਾਈ ਕੋਈ 30,000, ਕੋਈ 40,000। ਮੇਰੇ ਸੁਣਨ ਚ ਆਇਆ ਸੀ, ਇਹਨਾਂ ਮੁੰਡਿਆਂ ਨੂੰ ਹਜੇ ਘੱਟ ਪਤਾ ਹੈ, ਕਹਿੰਦੇ ਵੀ ਅਸੀਂ ਇਹਨਾਂ ਨੂੰ ਵੇਚਦੇ ਨਹੀਂ ਆਮ ਬੰਦੇ ਨੂੰ, ਇਹ ਆਮ ਨਹੀਂ ਵੇਚਦੇ, ਕਿ ਲਿਹਾਜ਼ ਲਹੂਜ ਵਾਲੇ ਬੰਦੇ ਨੂੰ ਕੋਈ ਮਿੱਤਰ ਪਿਆਰਾ ਹੋਵੇ ਦੇ ਦਿੰਦੇ ਆ। ਕਹਿੰਦੇ ਵੀ ਤੁਸੀਂ ਪਾਪ ਕਰ ਦੋ ਇਹਨਾਂ ਨੂੰ ਬੰਨ੍ਹ ਕੇ ਕਿੱਲੇ ਤੇ। ਇਹ ਕਿੱਲੇ ਤੇ ਬੰਨ੍ਹਦੇ ਨਹੀਂ ਹੈਗੇ ਤੇ ਬਸ ਐ ਖੁੱਲੀਆਂ ਹੀ ਰਹਿੰਦੀਆਂ। ਇਹਨਾਂ ਦੇ ਬਾੜੇ ਬਣਾਏ ਹੋਏ ਨੇਗੇ, ਉਹ ਵੀ ਹੋ ਸਕਦਾ ਦਿਖਾ ਕੇ ਲਿਆਉਂਗਾ ਤੁਹਾਨੂੰ। ਤੇ ਉਹ ਬਾੜਿਆਂ ਦੇ ਵਿੱਚ ਹੀ ਐਂ ਫਿਰਦੀਆਂ ਰਹਿੰਦੀਆਂ ਨੇ। ਇਹ ਲਗਭਗ ਹੁਣ 200 ਗਾਈ ਹੋ ਗਈ, 100 ਉਧਰੋਂ ਆਈ ਅਤੇ 100 ਦੇ ਲਗਭਗ ਇਹ ਸੀ। ਇਹ ਆਏ ਕਿਵੇਂ ਹੋ ਗਾਈਆਂ ਤੁਰੀਆਂ ਫਿਰਦੀਆਂ ਨੇਗੀਆਂ ਚਰਦੀਆਂ, ਇਹ ਬਸ ਐਂ ਫਿਰਦੀਆਂ ਰਹਿੰਦੀਆਂ ਨੇ ਚਰਦੀਆਂ ਦੂਰ ਤੱਕ। ਖੁੱਲੀ ਜਗ੍ਹਾ ਇੱਥੇ। ਇਹ ਸੇਗਲ ਦਾ ਏਰੀਆ, ਸੇਗਲ ਦਾ ਏਰੀਆ ਕਰਕੇ ਉਹ ਦੂਰ ਤੱਕ ਉਹ ਖੂਹੀ ਖੇੜਾ ਪਿੰਡ ਹੈਗਾ। ਇੱਧਰਲੇ ਪਾਸੇ ਹੀਰਾਂ ਵਾਲੀ ਰਹਿ ਗਿਆ। ਇਹ ਫਾਜ਼ਿਲਕੇ ਬੰਗਲੇ ਤੇ ਜ਼ਿਲ੍ਹੇ 'ਚ ਪੈਂਦੇ ਨੇ ਇੱਕ ਪਿੰਡ
ਖੂਹੀ ਖੇੜਾ ਪਿੰਡ ਹੈਗਾ, ਖੂਹੀ ਖੇੜਾ।
ਖੂਹੀ ਖੇੜਾ ਪਿੰਡ। ਇਹ ਪਿੰਡ ਦਾ ਨਾਂ ਖੂਹੀ ਖੇੜਾ, ਸਾਹਮਣੇ ਕਿਹੜਾ ਦਿੰਦਾ ਹੈ? ਇਹ ਵੱਡੇ ਰੋਡ ਤੇ ਆ ਗਿਆ ਫਾਜ਼ਿਲਕੇ ਵਾਲੇ ਤੇ, ਹੈ ਨਾ? ਠੀਕ ਹੈ। ਇਹ ਇਹਨਾਂ ਦੀਆਂ ਕੋਈ ਪਤਾ ਨਹੀਂ ਕੀ ਨਿਸ਼ਾਨੀਆਂ ਨੇ, ਕੰਨ ਇਹਨਾਂ ਦੇ ਸਾਰੀਆਂ ਦੀ ਪੱਟ ਨੇ ਡਿਟੇਲ ਹੀ। ਤੇ ਹਰੇਕ ਧੁੰਨ ਵਾਲਾ ਹੈ। ਧੁੰਨਾ ਦੇਖੋ ਇਹਨਾਂ ਦੀਆਂ, ਦਿਖਾ ਦਿਆਂ ਇੱਕ ਮਿੰਟ। ਬਸ ਬਸ ਬਸ, ਡਰੋ ਨਾ, ਡਰੋ ਨਾ। ਤੇ ਇਸ ਹਿਸਾਬ ਨਾਲ ਇਹ ਖੁੱਲੇ ਚਰਦੀਆਂ ਫਿਰਦੀਆਂ ਰਹਿੰਦੀਆਂ ਨੇਗੀਆਂ। ਤੇ ਕਿਹੜੀਆਂ ਤੁਹਾਡੇ ਸੂਈਆਂ ਹੁੰਦੀਆਂ, ਉਹਨਾਂ ਨੂੰ ਫਿਰ ਦਾਣਾ ਪਾਉਂਦੇ ਹੋ? ਖਲ ਦਾਣੇ ਸੂਈਆਂ ਹੋਈਆਂ ਨੂੰ ਖਲ ਦਾਣੇ ਪਾਉਂਦੇ ਹੋ? ਤੇ ਇਹ ਆਮ ਬਾਗਲ 'ਚ ਰੱਖਦੇ ਹੋ ਤੇ ਜਿਹੜੀਆਂ ਸੂ ਪੈਂਦੀਆਂ ਉਹਨਾਂ ਨੂੰ ਅੱਡ ਪਾਉਂਦੇ ਹੋ, ਉਹਨਾਂ ਨੂੰ ਘਰੇ? ਹੁਣ ਇਹਨਾਂ ਦੇ ਬੱਛਰੂ ਨੇ ਕਿਹੜੇ ਛੋਟੇ ਘਰੇ ਨੇ? ਆ ਇਹਦੇ ਕਿਉਂ ਪਾਇਆ ਆਹ ਡਾਹਾ ਜਿਹਾ ਇਹਦੇ ਐਂ ਬਣਾਇਆ?
ਇਹ ਚੁੰਗਦੀ ਆਪ ਨੂੰ ਆਪ।
ਇਹ ਆਪ ਚੁੰਗਦੀ ਐ? ਲੈ ਵੀ ਮਿੱਤਰੋ, ਤਜਰਬਾ ਸਿੱਖ ਲਓ ਬਾਈਆਂ ਤੋਂ। ਇਹ ਕਹਿੰਦੇ ਚੁੰਗਦੀ ਐ। ਉਹ ਉਧਰ ਪਹਿਲੇ ਪਾਸੇ ਨਹੀਂ ਮੂੰਹ ਮੁੜਦਾ ਹੋਣਾ ਇਹਦਾ, ਤੇ ਇੱਧਰ ਵੀ ਨਹੀਂ ਮੂੰਹ ਮੁੜਦਾ ਇਹਦਾ, ਫਿਰ ਇਹ ਆਪੇ ਚੁੰਗ ਜਾਂਦੀ ਐ। ਲੈ ਵੀ ਆਪਾਂ ਬਘਿਆੜੀ ਪਾਉਂਦੇ ਸੀ, ਇਹ ਬਘਿਆੜੀ ਇਹਦੇ ਤਾਂ ਨਹੀਂ ਪਾਈ ਵੀ ਇਹ ਚਰਨੋਂ ਹਟ ਜਾਂਦੀ ਉਹਦੇ ਨਾਲ, ਫਿਰ ਚਰਿਆ ਨਹੀਂ ਜਾਂਦਾ ਪਸ਼ੂ ਤੋਂ। ਤੇ ਇਹ ਤੋਂ ਇਹਦੀ ਧੌਣ ਆਏ ਨਹੀਂ ਮੁੜ ਕੇ ਆਉਂਦੀ ਲੇਵੇ ਕੋਲੇ।
ਦਿਖਾ ਦਿਆਂ ਲੇਵੇ ਲੂਵੇ ਤਾਂ ਸਾਰੀਆਂ ਤਾਂ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹੇ ਹੈਗੇ ਨੇ। ਤੇ ਬਸ ਆਹੀ ਕਿਸੇ ਥੱਲੇ 2 ਕਿੱਲੇ ਕੋਈ 3 ਕਿਲੋ ਐਂ ਜੇ ਦੁੱਧ ਹੋਊਗਾ, ਬਾਹਲਾ ਨਹੀਂ ਹੋਣਾ ਇਹਨਾਂ ਥੱਲੇ ਤਾਂ। ਚਲੋ ਇਹ ਤਾਂ ਜਵਾਕ ਨੇ, ਅੱਜ ਵੱਡਾ ਬੰਦਾ ਕੋਈ ਹੈ ਨਹੀਂਗਾ। ਤੇ ਦਿਖਾ ਦਿਆਂ ਖੁੱਲੇ ਦੇ ਵਿੱਚ ਚਰਨ ਵਾਸਤੇ ਉਹ ਪਿੰਡ ਤੱਕ ਦੂਰ ਤੱਕ ਪੈ ਗਿਆ, ਧਰਤੀ ਧਰਤੀ ਪਈ ਹੈਗੀ। ਇਹ ਚਾਰਦੇ ਫਿਰਦੇ ਰਹਿੰਦੇ ਨੇ ਇੱਥੇ। ਆਹ ਨਾਲ ਸੇਮ ਨਾਲਾ ਆ ਗਿਆ ਇੱਕ, ਤੇ ਉਹ ਰੇਲ ਗੱਡੀ ਦੀ ਸਾਹਮਣੇ ਲੀਹ ਰਹਿ ਗਈ, ਉਹ ਸਾਹਮਣੇ ਦਰਖਤਾਂ ਕੋਲੇ ਰੇਲ ਗੱਡੀ ਦੀ ਲੀਹ ਜਾਂਦੀ ਹੈ। ਇਹ ਸਿੱਧੀ ਅਬੋਹਰ ਮਲੋਟ ਬਠਿੰਡੇ ਨੂੰ ਲੰਘ ਜਾਂਦੀ ਹੈ। ਇਹ ਫਾਜ਼ਿਲਕੇ ਬੰਗਲੇ ਤੋਂ ਆਉਂਦੀ ਹੈ ਰੇਲ ਗੱਡੀ ਦੀ ਲੀਹ। ਇੱਥੇ ਇਹ ਬਾਈ ਚਾਰਦੇ ਰਹਿੰਦੇ ਨੇਗੇ। ਇਹ ਖੁੱਲੇ ਜਗ੍ਹਾ ਗਏ, ਕਿਵੇਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਇਹ ਤੋਂ 50 ਸਾਲ ਪਿੰਡ ਹੁੰਦੇ ਸੀ, ਇਸ ਹਿਸਾਬ ਦੇ ਨਾਲ ਐਸੇ ਪਿੰਡ ਨੇਗੇ। ਸਾਹਮਣੇ ਉਹ ਛਟੀਆਂ ਪਈਆਂ, ਖੁੱਲਾ ਦੀਂਦਾ ਵਾਟਰ ਬਾਕਸ ਕੋਲੇ, ਐਂ ਖੁੱਲੇ 'ਚ ਲੋਕ ਚਾਰਦੇ ਫਿਰਦੇ ਰਹਿੰਦੇ ਨੇਗੇ। ਇਹੋ ਜਿਹਾ ਮਾਹੌਲ ਹਜੇ ਵੀ ਪੰਜਾਬ ਦੇ ਵਿੱਚ ਹੈਗਾ। ਤੇ ਹੋਊਗਾ ਇਹ 100 ਕਿੱਲੇ ਵਾਂਗੂ ਵਾਹਣ, 100 ਕਿੱਲੋ ਤੋਂ ਉੱਪਰ ਹੀ ਹੋਊਗਾ। ਇਹ ਬਸ ਐਂ ਖੁੱਲ੍ਹਾ ਹੀ ਪਿਆ, ਚਾਰਦੇ ਚੂਰਦੇ ਫਿਰਦੇ ਰਹਿੰਦੇ ਨੇ ਬਾਈ। ਉਹ ਸਾਹਮਣੇ ਗਰਾਊਂਡ ਹੈ, ਇਹ ਪਿੰਡ ਆ ਗਿਆ। ਤੇ ਜ਼ਿਆਦਾ ਹੋਰ ਕੋਈ ਜਾਣਕਾਰੀ ਲੈਵਾਂਗੇ ਇਹਨਾਂ ਤੋਂ ਬਾਈਆਂ ਤੋਂ। ਤੇ ਬੱਚੇ ਨੇ ਇਹਨਾਂ ਦੇ, ਕਿਹੜੇ ਬੱਛਰੂ ਨੇ ਛੋਟੇ, ਇਹ ਇਹਨਾਂ ਦੇ ਘਰੇ ਨੇਗੇ ਬਾੜਿਆਂ 'ਚ। ਤੇ ਇੱਥੇ ਬਸ ਇਹ ਐਂ ਫਿਰ ਖੁੱਲੇ 'ਚ ਚਰਦੀਆਂ ਫਿਰਦੀਆਂ ਰਹਿੰਦੀਆਂ। ਹੁਣ ਲੇਵੇ ਲੂਵੇ ਤੋਂ ਪਤਾ ਲੱਗਦਾ ਵੀ ਦੁੱਧ ਤਾਂ ਇਹਨਾਂ ਥੱਲੇ ਥੋੜਾ ਥੋੜਾ ਹੀ ਹੋਊਗਾ। ਤੇ ਬਸ ਐਂ ਚਾਰਦੇ ਫਿਰਦੇ ਰਹਿੰਦੇ ਨੇ। ਦੇਖ ਬਸ ਬਸ ਆ ਜਾ ਆ ਜਾ ਆ ਜਾ, ਤੂੰ ਆ ਜਾ ਨੇੜੇ। ਤੇ ਆ ਦੇਖੋ ਫੇਰ ਇੱਕ ਵਾਰੀ ਕੰਨ ਫੇਰ ਦਿਖਾ ਦਿਆਂ। ਅੱਛਾ ਨਾ ਵੱਡੇ ਨੇ ਤੇ ਇਹ ਤੋਂ ਨਲਾ ਨਹੀਂ ਆ, ਇਹਦੀ ਵੀ ਦਿਖਾ ਦਿਆਂ ਬੱਚੀ। ਉਹ ਬਸ ਬਸ ਲੈ ਕਿਵੇਂ ਮਰਜ਼ੀ ਹੱਥ ਲਾਈ ਜਾ, ਡਰਦੀਆਂ ਡਰਦੀਆਂ ਨਹੀਂ ਹੈਗੀਆਂ। ਤੇ ਲੈ ਦੇਖੋ ਜੀ, ਰੇਟ ਰੂਟ ਤਾਂ ਇਹ ਗੱਲ ਹੀ ਨਿਮੇੜਤੀ ਵੀ ਕਹਿੰਦੇ ਅਸੀਂ ਵੇਚਦੇ ਨਹੀਂ। ਬਾਈ ਕਹਿੰਦਾ ਸੀ ਵੀ ਅਸੀਂ ਦੁੱਧ ਪਾ ਦਿੰਦੇ ਹਾਂ। ਉੱਥੇ ਪੁੱਛਿਆ ਸੀ ਇੱਕ ਬਾਈ ਨੂੰ, ਮੈਂ ਕਿਹਾ ਵੀ ਤੁਹਾਨੂੰ ਲੋੜ ਪੈ ਜੇ ਪੈਸੇ ਦੀ, ਅਸੀਂ ਪਸ਼ੂ ਵੇਚ ਦਿੰਦੇ ਹਾਂ, ਤੇ ਤੁਸੀਂ ਕੀ ਕਰਦੇ ਹੋ? ਉਹ ਕਹਿੰਦਾ ਸਾਨੂੰ ਕੋਈ ਐਡੀ ਖਾਸ ਲੋੜ ਨਹੀਂ ਪੈਂਦੀ, ਅਸੀਂ ਮਾਲ ਚਾਰਦੇ ਫਿਰਦੇ ਰਹਿੰਦੇ ਹਾਂ। ਚਾਰਦੇ ਚਾਰਦੇ ਤੇ ਬਸ ਕਿਹੜਾ ਦੁੱਧ ਹੁੰਦਾ ਘਰੇ, ਦੁੱਧ ਵਿਕ ਜਾਂਦਾ, ਚੰਗਾ ਵਿਕ ਜਾਂਦਾ, 40-45 ਰੁਪਏ ਲੀਟਰ ਦੇ ਹਿਸਾਬ ਨਾਲ ਦੁੱਧ ਇਹਨਾਂ ਦਾ ਵਿਕਦਾ। ਤੇ ਦੁੱਧ ਕਹਿੰਦਾ ਦੋਧੀ ਆ ਕੇ ਲੈ ਜਾਂਦਾ, ਤਾਂ ਬਸ ਉਸੇ ਪੈਸੇ ਨਾਲ ਗੁਜ਼ਾਰਾ ਕਰ ਲੈਂਦੇ ਹਾਂ। ਬਾਕੀ ਇਹਨਾਂ ਲੋਕਾਂ ਦਾ ਇੰਨਾ ਕੋਈ ਖਰਚਾ ਨਹੀਂ ਹੈਗਾ ਆਪਣੇ ਵਾਂਗੂ, ਖਰਚਾ ਇਹਨਾਂ ਦਾ ਹਿਸਾਬ ਨਾਲ ਹੀ ਕਰਦੇ ਆ। ਬਾਕੀ ਸਾਰਾ ਪਰਿਵਾਰ ਕਮਾਉਂਦਾ। ਤੇ ਕਿਹੜੇ ਬਾਕੀ ਆਪਣਾ ਪਰਿਵਾਰ ਹੈ ਕਿੱਧਰ ਵਗ ਜਾਂਦਾ ਉਹ ਖੇਤਾਂ 'ਚ ਕੰਮ ਕਰਨ?
ਨਹੀਂ, ਆਦਾ ਆਦਾ ਪਸ਼ੂ ਦਾ ਕੰਮ ਨਹੀਂ ਆਉਂਦਾ, ਖੇਤਾਂ 'ਚ ਕੀ ਕਰੀ।
ਪਸ਼ੂਆਂ ਦੇ ਸਾਂਭਦੇ ਰਹਿੰਦੇ ਹੋ?
ਹੋ।
ਅੱਛਾ, ਪਸ਼ੂਆਂ ਦਾ ਕਹਿੰਦੇ ਸਾਂਭਦੇ ਰਹਿੰਦੇ ਹੋ। ਆ ਜਾ ਫਿਰ ਵੀਡੀਓ 'ਚ ਆ ਜਾ, ਤੈਨੂੰ ਐ ਕੁਛ ਨਹੀਂ ਹੁੰਦਾ, ਆ ਜਾ ਆ ਜਾ ਸੰਗਣਾ ਆ ਦੱਸ ਦੇ। ਤੇ ਬਾਕੀ ਤੇਰੇ ਭਾਈ ਕੀ ਕਰਦੇ ਨੇ?
ਉਹ ਘਰੇ।
ਘਰੇ ਹੁੰਦਾ, ਖੇਤੀ ਕਰਦੇ ਜਾਂ ਕੁਛ ਹੋਰ ਕਰਦੇ? ਦੱਸ ਦੇ।
ਨਹੀਂ, ਪਸ਼ੂਆਂ ਵਾਸਤੇ ਦਾਣਾ ਦੂਣਾ ਸੱਜਰਾਂ ਨੂੰ ਪਾਣੇ।
ਹੈਂ, ਦਾਣਾ ਦੂਣਾ ਪਾਈ ਜਾਂਦੇ ਘਰੇ?
ਹਾਂ, ਕਿੰਨੂ ਕੁੰਨੂ ਲਿਆਣੇ।
ਕਿੰਨੂ ਕੁੰਨੂ ਲੈ ਆਉਂਦੇ? ਕਿੰਨੂ ਵੀ ਪਾਉਂਦੇ? ਹਾਂ ਸੱਚ ਮੈਂ ਸੁਣਿਆ ਸੀ ਕਿੰਨੂ ਪਾਉਂਦੇ ਹੋ।
ਕਿੰਨੂ।
ਕਿੰਨੂ ਕਿੰਨੇ ਕੁ ਲੈ ਆਉਂਦੇ ਹੋ ਇਕੱਠੇ?
ਨਹੀਂ, ਇਕੱਠੇ ਨਹੀਂ, ਉਹ ਦੇ ਦਿੰਦੇ, ਕੇਰ ਹੁੰਦੀ ਥੱਲੇ ਡਿੱਗ ਪੈਂਦੀ ਕਿਹੜੀ ਬੂਟਿਆਂ ਦੀ, ਉਹ ਚੁਕਾ ਦਿੰਦੇ ਜਾਂਦੇ।
ਹਾਂ, ਮੁਫਤ ਚ ਕਾ ਦਿੰਦੇ ਆ?
ਹੋਰ।
ਉਹ ਕਿੰਨੂੰ ਪਾ ਦੇਣੇ ਇਹਨਾਂ ਨੂੰ ਲਿਆ ਕੇ? ਤੇ ਇਹ ਹੋਰ ਪਰਾਲੀ?
ਹੋਰ ਪਰਾਲੀ ਤੇ ਲਾਣਾ ਆ, ਹੁਣ ਜਾ ਕੇ ਪਰਾਲੀ ਤੇ ਲੱਗ ਜਾਣਗੇ ਆਪੇ।
ਪਰਾਲੀ ਤੇ ਲੱਗ ਜਾਣਗੀਆਂ। ਹੁਣ ਇੱਥੇ ਇਹਨਾਂ ਨੂੰ ਬਿਠਾਉਣ ਖਾਤਰ ਲਿਆਇਓ?
ਆ ਬਿਠਾਉਣ ਖਾਤਰ ਝਟ।
ਤੇ ਬਾਕੀ ਜਾਂ ਤੁਸੀਂ ਉੱਥੇ ਪਰਾਂ ਲਈ ਫਿਰਦੇ ਸੀ, ਉੱਥੇ ਚਾਰਾਈਆਂ ਇਹ, ਹਨਾ?
ਹੁਣ ਇੱਥੇ ਬਹਿ ਜਾਣਗੇ 2 ਘੰਟੇ, 2 ਵਜੇ ਇੱਥੇ ਲੈ ਜਾਣਗੇ।
ਤੇ ਕੈ ਘੰਟੇ ਬਿਠਾਉਣ ਲਈ ਰਹਿੰਦੇ ਹੋ ਇੱਥੇ ਤੁਸੀਂ?
ਇੱਥੇ ਡੇਲੀ ਲਿਆਉਣੀ।
ਡੇਲੀ ਰਹਿੰਦੇ ਹੋ 4-5 ਘੰਟੇ?
ਹਾਂ।
ਤੇ ਤੁਹਾਡੇ ਬਾਗਲ ਕਿੱਥੇ ਨੇ ਬਾੜੇ ਦੂਜੇ, ਇਹਨਾਂ ਦੇ ਬੱਚਰੂ ਕਿੱਥੇ?
ਉਹ ਘਰੇ।
ਕਿਹੜਾ ਘਰ ਹੈਗਾ?
ਇੱਧਰ ਅੱਗੇ ਉਹ ਟੈਂਕੀ ਤੋਂ ਉੱਪਰ ਹੈ।
ਉਹ ਟੈਂਕੀ ਤੋਂ ਪਰੇ ਆ। ਠੀਕ ਹੈ, ਉਹ ਦੇਖ ਕੇ ਆਵਾਂਗੇ, ਦਿਖਾਵਾਂਗੇ ਬੱਛਰੂ ਬੁੱਛਰੂ ਜੇ ਦਿਖਾਉਣ ਦਿੱਤੇ ਤਾਂ, ਤੇ ਜੇ ਕੋਈ ਮਨਾ ਕਰਤਾ ਤਾਂ ਫਿਰ ਆਪਾਂ ਰਹਿਣ ਦਿਆਂਗੇ। ਤੇ ਠੀਕ ਹੈ, ਤੇ ਇਸ ਹਿਸਾਬ ਨਾਲ ਹੀ ਇਹ ਖੁੱਲੇ ਚ ਚਾਰਦੇ ਨੇਗੇ?
ਹਾਂ, ਖੁੱਲੇ ਬਨੇ ਬਣੀ ਦੇ ਨਹੀਂ ਸਾਡਾ ਮਨ।
ਹੈ, ਬੰਦਾ ਨਹੀਂ?
ਇਹ ਤੁਸੀਂ ਬੰਦੇ ਨੇ, ਅਸੀਂ ਬੰਦੇ ਨਹੀਂ।
ਬੰਨਦੇ ਨਹੀਂਗੇ।
ਇਹ ਬੰਦ ਇਹ ਖੁੱਲਾ ਹੀ ਰਹਿੰਦੇ ਆ।
ਠੀਕ ਹੈ। ਚੋਣ ਨੂੰ ਇਹ ਕਿੰਨੀਆਂ ਕਿੰਨਾ ਸੀਲ ਨੇ?
ਸਹੀ।
ਸੀਲ ਨੇ ਚੋਣ ਨੂੰ? ਛੜਾ ਛੁੜਾ ਤਾਂ ਨਹੀਂ ਮਾਰਦੀਆਂ?
ਨਹੀਂ, ਲੱਤ ਲੁੱਤ ਕਾਈ ਨਹੀਂ ਮਾਰਦੀ ਬਾਬਾ।
ਲੱਤ ਲੁੱਤ ਨਹੀਂ ਮਾਰਦੀਆਂ। ਕਿੰਨਾ ਕਿੰਨਾ ਦੁੱਧ ਦੇ ਦਿੰਦੀ ਹੈ ਇੱਕ ਇੱਕ ਬੱਚੀ?
ਦੇ ਹੀ ਦਿੰਦੀ 10-11 ਲੀਟਰ।
10-11 ਲੀਟਰ। ਆਲੇ ਬੱਚੀ ਦਾ ਦਿਖਾ ਦਿਆਂ ਥੱਲੋਂ ਐਂ ਜੇ ਤਾਂ ਹੁੰਦੇ। ਇਹ ਆ ਤੁਹਾਨੂੰ ਨਾਲ ਬੜੀਆਂ ਸੋਹਣੀਆਂ ਨੇ ਬੱਚੀਆਂ। ਤੇ ਆਹ ਬੱਚੀ ਕਿੰਨੇ ਪੈਸੇ ਦੀ ਹੋਊ ਜੇ ਲੈਣੀ ਹੋਵੇ?
ਇਹ ਹੁਣੇ 15,000।
15,000 ਦੀ। ਵੇਚ ਦਿੰਦੇ ਹੋ?
ਆ ਵੇਚਦੇ ਨੇ ਕਿਸੇ ਕਿਸੇ ਕਿਵੇਂ ਤੁਹਾਡੇ ਬੇਲੀ ਆ ਜਾਂਦੇ ਨੇ ਕਈ।
ਵੇਚ ਦਿੰਦੇ ਹੋ? ਹਾਂ,
ਉਹ ਵੇਚ ਲੈਣੇ ਆ ਕਈ।
ਦੇ ਵੇਚ ਲੈਂਦੇ ਹੋ। ਅੱਛਾ, ਕਿਤੇ ਕਿਤੇ ਦੇ ਵੀ ਦਿੰਦੇ ਆ, ਜਾਂਦੀ ਆਮ ਨਹੀਂ ਦਿੰਦੇ। ਬਾਲੇ ਵੱਧ ਬੁੱਧ ਜਾਣ, ਕਿਤੇ ਪੈਸੇ ਦੀ ਲੋੜ ਹੋਵੇ ਤਾਂ ਦੇ ਦਿੰਦੇ ਹੋ। ਠੀਕ ਹੈ। ਇਹ ਚਾਹ ਪਾਣੀ ਇੱਥੇ ਬਣਾਉਂਦੇ ਹੋ, ਘਰੋਂ ਲੈ ਕੇ ਆਉਂਦੇ ਹੋ? ਘਰੇ ਲੈ ਆਉਂਦੇ ਹੋ? ਅਸੀਂ ਤਾਂ ਨਾਲ ਹੀ ਰੱਖਦੇ ਹੁੰਦੇ ਸੀ।
ਤੁਸੀਂ ਨਾਲ ਰੱਖਦੇ।
ਹਾਂ, ਆ ਗਾਈ ਦੇ ਥੱਲੇ ਦੁੱਧ ਇਹ ਸੂਣ ਵਾਲੀ ਹੈ?
ਹਾਂ, ਇਹ ਸੋਹਣਾ ਹੀ। ਸੋਹਣਾ ਹੀ।
ਠੀਕ ਹੈ। ਇਹ ਪਹਿਲਣ ਸੂਗੀ ਇਹ?
ਇਹ ਪਹਿਲਾਂ ਪਹਿਲਾਂ ਸੂ।
ਪਹਿਲਣ ਸੂ, ਠੀਕ ਹੈ। ਇੱਕੋ ਹੀ ਲੇਵੇ ਵਾਲੀ ਦੇਖੀ ਆ, ਬਾਕੀ ਤਾਂ ਫਿਰ ਇਹ ਹਜੇ ਬੱਚੀਆਂ ਨੇ, ਬੱਚੀਆਂ ਬੱਚੀਆਂ ਨੇ।
ਇਹ ਬਾਕੀ ਤਾਂ ਬੱਚੀਆਂ ਬੁੱਚੀਆਂ ਗਈਆਂ।
ਤੇ ਕਿਹੜੇ ਬੱਚੇ ਢੱਠੇ ਕਿਉਂ ਨਹੀਂ ਹੈਗਾ ਇਹਨਾਂ 'ਚ?
ਉਹ ਡੱਟੇ ਗਲੇ ਕੋ ਘਰੇ ਭੱਜ ਜਾਂਦੇ ਜੀ, ਤਾਂ ਕਰ ਹੁਣ ਨਹੀਂ ਆਉਂਦੇ। ਉਹ ਕਿਵੇਂ ਪਰੇ ਨਿਕਲਣਗੇ ਮੋਗੇ ਮਗਰ ਇੱਧਰ ਉੱਧਰ ਉਹ ਲੈ ਜਾਣਗੇ ਫਿਰ।
ਹਾਂ, ਉਹ ਜਾਣਗੇ। ਹੁਣ ਬਾੜੇ 'ਚ ਨੇ ਘਰੇ?
ਹੁਣ ਬਾੜੇ ਕਿੰਨੂੰ ਕਿੰਨੂੰ ਖਾ ਜਾਣ।
ਕਿਹਨੂੰ ਕਿਹਨੂੰ ਖਾਂਦੇ ਆ। ਠੀਕ ਹੈ। ਤੇ ਇਹ ਅੱਡ ਰੱਖਦੇ ਆ ਕਿਵੇਂ ਇਹ ਬੱਛਰੂ ਨੇਗੇ। ਤੇ ਇਹ ਬੱਛਰੂ ਕਿੰਨੇ ਕਿੰਨੇ ਚਿਰ ਦੇ ਹੋ ਗਏ ਇਹ?
ਇਹ ਕੋਈ ਸਾਲ ਦਾ, ਕੋਈ 2 ਮਹੀਨਿਆਂ ਦਾ, ਕੋਈ ਮਹੀਨੇ ਦਾ, ਐਂ ਕਿਵੇਂ ਹੈਗਾ।
ਅੱਛਾ, ਤੇ ਇਹਦਾ ਬਾਹਰ ਕਿੱਧਰ ਦੀ ਹੈ ਬਾੜੇ ਦਾ?
ਇੱਧਰ ਇੱਧਰ ਦੀ ਗੱਲ।
ਇੱਧਰ ਦੀ। ਠੀਕ ਹੈ, ਇਹ ਇੱਧਰ ਦੀ ਦਿਖਾਉਂਦੇ ਆ। ਇਹ ਇਹਦੇ ਉੱਤੇ ਐਂ ਬਿਠਾਈ ਹੋਗੇ?
ਹਾਂ, ਇਹ ਗਰਮੀ ਸਰਦੀ ਐਂ ਪੈਂਦੇ ਨੇ।
ਗਰਮੀ ਸਰਦੀ ਐਂ ਬੰਦੇ।
ਹਾਂ।
ਤੇ ਹੁਣ ਕਿਵੇਂ, ਹੁਣ ਗਰਮੀਆਂ ਆ ਜਾਣੀਆਂ, ਫਿਰ ਇਹਨਾਂ ਦੇ ਉੱਤੇ ਛੱਡ ਪਾ ਦੋਗੇ?
ਹਾਂ, ਇਹਨਾਂ ਦੇ ਉੱਤੇ ਛੱਤ ਪਾ ਦਾਂਗੇ।
ਆਹ ਲਓ ਮੇਰੀ ਛੋਟੇ ਬੱਛਰੂ ਨੇ ਕਿਹੜੇ ਇਹਨਾਂ ਦੇ, ਗਾਈਆਂ ਉੱਥੇ ਹੀ ਚਰਨ ਭੇਜਤੀਆਂ, ਬੱਛਰੂ ਐਂ ਬੈਠੇ ਨੇਗੇ।
ਹਾਂ।
ਤੇ ਆ ਇਹਦੇ ਉੱਤੇ ਹੋਰ ਛਿੱਟੀ ਜਾਂਦੇ ਰਹਿੰਦੇ ਹੋ। ਇਹ ਆ ਦੇਖੋ, ਉਹ ਵਿੱਚ ਗੋਹਾ, ਇਹ ਗੋਹਾ ਕਿੰਨੇ ਦਿਨਾਂ ਬਾਅਦ ਚੱਕਦੇ ਹੋ ਤੁਸੀਂ ਫਿਰ?
ਨਹੀਂ, ਇਹ ਆਪੇ ਆਪ ਹੀ ਮੱਚਿਆ ਰਹਿੰਦਾ। ਇਹ ਹੁਣ ਤਾਂ ਥੋੜਾ ਜਿਹਾ ਵਾਹਵਾ ਟਾਈਮ ਹੋ ਗਿਆ, ਨਹੀਂ ਤਾਂ ਪਹਿਲਾਂ ਟਾਈਮ ਨਾਲ ਹੀ ਚੱਕ ਲੈਂਦੇ ਹਾਂ।
ਫਿਰ ਜੇਬੀਸੀ ਨਾਲ ਚੱਕੋਗੇ?
ਹਾਂ, ਜੇ ਵੀ ਲਾ ਕੇ 2 ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਚੱਕ ਦਿੰਦੇ ਹਾਂ ਜੀ।
ਅੱਛਾ, ਠੀਕ ਹੈ। ਦੁੱਧ ਇਹ ਕਿੰਨਾ ਕਿੰਨਾ ਗਾਈਆਂ ਹੇਠਾਂ ਦੁੱਧ?
ਇਹ ਹੁਣ ਇਹਨਾਂ ਦੇ 10, 12 12 ਲੀਟਰ ਇੱਕ ਟਾਈਮ।
10 10 12 12 ਲੀਟਰ ਇੱਕ ਗਾਂ ਥੱਲੇ।
ਹਾਂ।
ਤੇ ਜੇ ਤੁਸੀਂ ਇਹ ਵਿਕਾਊ ਤਾਂ ਨਹੀਂ ਕਰਦੇ ਇਹਨਾਂ ਨੂੰ?
ਕਰ ਦਿੰਦੇ ਆ ਵਿਕਾਊ।
ਵੇਚ ਦਿੰਦੇ ਹੋ?
ਹਾਂ, ਵੇਚ ਦਿੰਦੇ।
ਅੱਛਾ, ਤੇ ਇਹ ਹੁਣ ਇਹਨਾਂ ਦਾ ਦੁੱਧ ਫਿਰ ਕੀ ਰੇਟ ਜਾਂਦਾ? ਆ ਜਾ ਇੱਧਰ ਨੂੰ ਕਰਦੇ ਹਾਂ ਗੱਲ, ਨਾਲ ਤੁਰੇ ਜਾਂਦੇ ਆ ਨਾਲੇ।
ਦੁੱਧ ਦਾ ਕੋਈ ਰੇਟ ਨਹੀਂ ਹੈਗਾ, 30 ਰੁਪਏ, 30 ਰੁਪਏ, 30।
ਹੈਂ, 30 ਰੁਪਏ ਆਪਣਾ ਹੀ ਆ।
ਹਾਂ,
ਅੱਛਾ, ਆ ਇਹਦੇ ਚ ਲਿਖਾ ਆਇਆ, ਉਹ ਕਿੰਨੂੰ ਕਿੰਨੂੰ ਦਿਖਾ ਦਾਂਗੇ। ਤੇ ਇਹ ਕਿਹੜੀ ਤੂੜੀ ਹੈ ਆ ਦਿੰਦੀ ਹੈ?
ਅਰੇ ਲਓ ਜਿੱਧਰ ਮਰਜ਼ੀ।
ਇਹ ਤੂੜੀ ਤਾਂ ਪਾਉਂਦੇ ਆ ਇਹ ਇਹਨਾਂ ਗਾਈਆਂ ਨੂੰ ਤੇ ਮੈਸਾਂ ਨੂੰ, ਸੂਣ ਵਾਲੀਆਂ ਨੂੰ। ਕਿਵੇਂ ਆ ਖੜੀਆਂ ਨੇ ਗਾਈਆਂ ਇਹਨਾਂ ਦੀਆਂ, ਤੇ ਆ ਇਧਰਲੇ ਪਾਸੇ ਗਾਈਆਂ ਖੜੀਆਂ, ਮੈਂ ਜ਼ੂਮ ਕਰਕੇ ਦਿਖਾ ਦਿਆਂ, ਥੋੜੀ ਦੂਰ ਖੜਾ।
ਹਾਂ, ਗਾਂ ਸੜ
ਇਹ ਗਾਈਆਂ ਇਹਨਾਂ ਦੀਆਂ, ਇਹ ਗਾਈਆਂ।
ਚੰਗਾ ਆ ਜਾ ਲੰਘਾ ਗਾ।
ਇੱਕ ਮਿੰਟ ਕਰਦਾ। ਇਹ ਆ ਕਿਹੜੀ ਪਰਾਲੀ ਹੈ?
ਗੱਠਾਂ
ਇਹ ਗੱਠਾ ਹੈਗਾ ਨਾ।
ਇਹ ਗੱਠਾਂ ਵਾਲੀ ਪਰਾਲੀ ਹੈ, ਇਹਨਾਂ ਨੂੰ ਪਾਉਂਦੇ ਹੋ?
ਦੇ ਤੂੰ ਕਿਵੇਂ ਇੱਥੇ
ਹਾਂਜੀ ਹਾਂਜੀ।
ਅੱਛਾ, ਇਹਨਾਂ ਨੂੰ ਪਾਉਂਦੇ ਹੋ।
ਬੈਠ।
ਤੇ ਆ ਕਿੰਨੂ ਪਤੰਦਰੋਂ ਸਾਡੇ ਖਾਣ ਨੂੰ ਨਹੀਂ ਮਿਲਦੇ, ਤੁਸੀਂ ਬੱਕਰੀਆਂ ਨੂੰ ਪਾਉਂਦੇ ਹੋ।
ਇਹ ਕਿੰਨੂ ਹੈਗਾ ਨਾ। ਨਹੀਂ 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 ਨਹੀਂ।
ਕੀ ਰੇਟ ਕਿਲੋ ਆਏ ਨੇ?
ਇਹ ਨਾ ਜਿਹੜੇ ਕਿੰਨੂ ਹੈ ਨਾ 20 ਰੁਪਏ ਕਿਲੋ ਵਾਲੇ, ਉਹ ਅਸੀਂ ਲਿਆਉਂਦੇ ਨੇ ਐਵੇਂ ਚੱਕ ਕੇ।
ਹਾਂ, 20 ਰੁਪਏ ਕਿਲੋ ਵਾਲੇ ਇਹ ਗਾਈਆਂ ਨੂੰ ਪਾ ਦਿੰਦੇ ਹੋ,
ਹਾਂ, ਗਈ
ਹਾਂਜੀ, ਗਾਵਾਂ ਨੂੰ ਪਾ ਦੇਣੇ।
ਗਾਵਾਂ ਨੂੰ ਪਾ ਦਿੰਦੇ ਹੋ।
ਹਾਂਜੀ।
ਠੀਕ ਹੈ। ਇਹ ਤੁਹਾਨੂੰ ਊਂ ਹੀ ਦੇ ਦਿੰਦੇ ਆ ਕਿ 20 ਰੁਪਏ ਕਿਲੋ ਦਿੰਦੇ ਆ ਬਾਈ ਕਹਿੰਦਾ?
ਨਹੀਂ, ਅਸੀਂ ਤੂੰ ਗਾਵਾਂ ਜੋਗੇ ਚੱਕ ਕੇ ਲੈ ਕੇ ਆਨੇ।
ਊਂ ਚੱਕ ਲਿਓ ਥੱਲੋਂ, ਪੁੰਨ ਕਰ ਦਿੰਦੇ ਆ।
ਹਾਂ, ਉਹ ਪੁੰਨ ਕਰ ਦਿੰਦੇ ਨਹੀਂ ਆਏ। ਹਾਂ, ਗਾਵਾਂ ਨੂੰ ਪੁੰਨ ਕਰ ਦੇ।
ਤੇ ਫਿਰ ਬਾਕੀ ਆ ਕਿੰਨਾ ਚਿਰ ਕੱਟ ਜਾਂਦੀ ਆ ਪਰਾਲੀ?
ਇਹ ਸਾਲ ਭਰ ਕੱਟ ਜਾਂਦੇ।
ਸਾਲ ਭਰ ਕੱਟ ਜਾਂਦੀ ਆ।
ਹਾਂ।
ਠੀਕ ਹੈ।
ਪੂਰਾ ਸਾਲ ਇਹ ਕਿੰਨੂਆਂ ਦੇ ਨਾਲ ਵਧੀਆ ਖਾ ਲੈਂਦੀ ਨਾ।
ਤੇ ਕਿੰਨੂੰ ਬਈ ਇਹਨਾਂ ਨੂੰ ਆਈਂ ਪਾ ਦਿੰਦੇ ਹੋ ਕਿ ਵਿੱਚ ਕੁੱਟ ਕੇ
ਕਿੰਨੂ ਦੇ ਨਾਲ ਵਧੀਆ ਖਾ। ਨਹੀਂ ਨਹੀਂ, ਸਿੱਧੀ ਪਾ ਦੇਣੇ,
ਐ ਟਰਾਲੀ ਦੇ ਸਿੱਧੀ ਖੁਰਲੀਆਂ ਦੇ ਵਿੱਚ
ਆਈਂ ਛੱਡ ਦੋਗੇ?
ਆਪੇ ਖਾ। ਹਾਂ, ਆਪੇ ਖਾ।
ਪੰਜ ਪੰਜ ਚਾਰ ਚਾਰ ਇੱਕ ਇੱਕ ਨੂੰ।
ਹਾਂ ਹਾਂ।
ਠੀਕ ਹੈ। ਤੇ ਆਹ ਦੇਖ, ਆਹ ਬੱਚੇ ਨੂੰ ਇਹ ਕਿੰਨੇ ਚਿਰ ਦਾ ਹੈਗਾ?
ਇਹ ਕੋਈ 10 ਪਾਇਆ ਦਿੰਦਾ ਹੈਗਾ।
10 12 ਦਿਨ ਦਾ। ਠੀਕ ਹੈ। ਤੇ ਆਹ ਬੱਚੇ ਨੂੰ ਇਹਨਾਂ ਦੀ ਨਾ?
ਹਾਂ, ਇਹਨਾਂ ਦੇ ਗਾਵਾਂ ਦੇ ਨਾ।
ਠੀਕ ਹੈ, ਚੱਲ।